ਦੱਸ ਦੀ ਗ ਜਲੰਧਰ ਡਾਕਟਰ ਬੀ ਆਰ ਅੰਬੇਡਕਰ ਪਾਰਕ ਬੂਟਾ ਮੰਡੀ ਵੈਸਟ ਏਰੀਆ ਦਾ ਹਾਲ ਬੇਹਾਲ ਹੋਇਆ ਪਿਆ ਉਥੋਂ ਦੇ ਵਸਨੀਕਾਂ ਦਾ ਕਹਿਣਾ ਹੈ ਕਿ ਸਵੇਰੇ ਸ਼ਾਮ ਸੈਰ ਕਰਨ ਜਾਂਦੇ ਸੀ ਲੇਕਿਨ ਹੁਣ ਤਾਂ ਪਾਰਕ ਦੇ ਵਿੱਚ ਬਿਮਾਰੀਆਂ ਦਾ ਘਰ ਬਣਿਆ ਹੋਇਆ ਇੰਨਾ ਕੁ ਪਾਣੀ ਖੜਾ ਹੋਇਆ ਕਿ ਪੈਦਲ ਚੱਲਣਾ ਵੀ ਬਹੁਤ ਮੁਸ਼ਕਲ ਹੈ ਬਹੁਤ ਵਾਰ ਨਗਰ ਨਿਗਮ ਦੇ ਮੇਰ ਬਨੀਤ ਧੀਰ ਨੂੰ ਇਸ ਇਲਾਕੇ ਦੇ ਕੌਂਸਲ ਜਵਿੰਦਰ ਗੋਗਾ ਨੂੰ ਮੌਕਾ ਦਿਖਾਇਆ ਲੇਕਿਨ ਉਹਨਾਂ ਵੱਲੋਂ ਕੋਈ ਵੀ ਧਿਆਨ ਨਹੀਂ ਦਿੱਤਾ ਗਿਆ ਇਸ ਪਾਰਕ ਦੇ ਲਈ 1 ਕਰੋੜ 17 ਲੱਖ ਰੁਪਏ ਦੀ ਰਾਸ਼ੀ ਪਾਸ ਹੋਈ ਸੀ ਲੇਕਿਨ ਬਹੁਤ ਹੀ ਘੱਟ ਪੈਸੇ ਲੱਗੇ ਅਤੇ ਉੱਥੋਂ ਦੇ ਵਸਨੀਕਾਂ ਦਾ ਕਹਿਣਾ ਹੈ ਕਿ ਜੇਕਰ ਇਸ پارک ਦਾ ਮਾਮਲਾ ਹੱਲ ਨਾ ਹੋਇਆ ਤਾਂ ਸਾਡੇ ਵੱਲੋਂ ਸੜਕ ਜਾਮ ਕਰਕੇ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ ਤੇ ਮੌਜੂਦਾ ਸਰਕਾਰ ਦੇ ਖਿਲਾਫ ਨਾਰੇਬਾਜ਼ੀਆਂ ਕੀਤੀਆਂ ਜਾਣਗੀਆਂ ਜਲੰਧਰ ਤੋਂ ਮਨਪ੍ਰੀਤ ਸਿੰਘ ਦੀ ਰਿਪੋਰਟ ਕੀ ਨਾਮ ਆਪਣਾ ਭਜਨ ਲਾਲ ਚੋਪੜਾ ਕੀ ਕਾਰਨ ਆ ਤੁਸੀਂ ਇੱਥੇ ਇਕੱਠੇ ਹੋਇਓ ਕਾਰਨ ਇਹ ਆ ਵੀ ਸਾਡੇ 바ਵਾ ਸਾਹਿਬ ਦੇ ਨਾਂ ਤੇ ਬਣੀ ਹੋਈ 바ਵਾ ਸਾਹਿਬ ਮੇੜਗਰ پارک ਬੂਟਾ ਮੰਡੀ ਦੇ ਵਿੱਚ ਤੇ ਅੱਜ ਤੁਸੀਂ ਦੇਖ ਲਓ ਪੇ ਇਥੇ ਜਿੱਦਾਂ ਸਤਲੁਜ ਦਰਿਆ ਦੇ ਵਿੱਚ ਪਾਣੀ ਆ ਉਸੇ ਤਰੀਕੇ ਨਾਲ ਇਸ ਪਾਰਕ ਦੇ ਵਿੱਚ ਪਾਣੀ ਆ ਡੱਡੂ ਤੁਰੇ ਫਿਰਦੇ ਆ ਸੱਪ ਤੁਰੇ ਫਿਰਦੇ ਆ ਘਾਹ ਦੇਖ ਲਓ ਤੁਸੀਂ ਬੰਦਿਆਂ ਨਾਲੋਂ ਵੀ ਵੱਡਾ-ਵੱਡਾ ਵਿੱਚ ਪਾਰਕ ਦੇ ਘਾਹ ਹੋਏ ਆ ਤੇ ਕਿੱਡੀ ਕਿ ਸਾਡੇ 바ਵਾ ਸਾਹਿਬ ਡਾਕਟਰ ਮੇਡ ਪਾਰਕ ਦੀ ਬੇਅਦਬੀ ਹੁੰਦੀ ਪਈ ਆ ਕਿਉਂਕਿ ਸਾਡੇ ਰਾਇਬਰਾਂ ਦੇ ਨਾਂ ਤੇ ਪਾਰਕ ਬਣੀ ਆ ਮੇਰਾ ਖਿਆਲ ਮੈਂ 1 ਘੰਟਾ ਹੋ ਗਿਆ ਪਾਰਕ ਚਾਇਨ ਮੇਰ ਨੂੰ ਮੈਂ 10-12 ਫੋਨ ਲਾ ਚੁੱਕਾ ਆ ਅੱਗੇ ਉਹ ਫੋਨ ਨਹੀਂ ਚੱਕਦਾ ਪਿਆ ਇਹ ਜਿਹੜੀ ਸਰਕਾਰ ਵੱਡੀਆਂ-ਵੱਡੀਆਂ ਮਾਰਕਾ ਮਾਰਦੀ ਅਸੀਂ ਆਹ ਕਰਤਾ ਉਹ ਕਰਤਾ ਮੇਰਾ ਖਿਆਲ ਇਸ پارک ਦੇ ਉੱਤੇ 1 ਕਰੋੜ ਤੋਂ ਵੱਧ ਦੇ ਪੈਸੇ ਲਾਏ ਆ ਨਾ ਇਹ ਆ ਕਿਤੇ ਦਿਖਦਾ ਲੱਗਿਆ ਨਾ ਕੋਈ ਪਾਣੀ ਦਾ ਨਿਕਾਸ ਨਾ ਕੋਈ ਸਪਾਈ ਨਾ ਕੋਈ ਲੈਣਾ ਦੇਣਾ ਕੁਝ ਵੀ ਨਹੀਂ ਕੋਈ ਵੀ ਲਾਈਟ ਨਹੀਂ ਜਗਦੀ ਪਾਰਕ ਦੇ ਵਿੱਚ ਕੁਝ ਵੀ ਕਿਸੇ ਤਰ੍ਹਾਂ ਦਾ ਕੋਈ ਵੀ ਹੈ ਨਹੀਂ ਉਹ ਪੁਰਾਣੀ ਮਾੜੀ ਲਿਪਾ ਚੋਪਾ ਕਰਕੇ ਕੰਮ ਸਾਰ ਦਿੰਦਾ ਮੈਂ ਇਹਦੀ ਪੁਰਜੋਰ ਨਿੰਦਿਆ ਕਰਦਾ ਕਿਉਂਕਿ ਸਾਡੇ ਰੈਬਰਾਂ ਦੇ ਨਾਂ ਤੇ ਪਾਰਕ ਬਣੀ ਹੈ ਇਹਦੇ ਵੱਲ ਕਿਸੇ ਦਾ ਵੀ ਕੋਈ ਧਿਆਨ ਨਹੀਂ ਨਾ ਤਾਂ ਇਹਦੇ ਵਿੱਚ ਪੱਕਾ ਕੋਈ ਸਪਾਈ ਕਰਮਚਾਰੀ ਹੈ ਨਾ ਕੋਈ ਇਹਦੇ ਵਿੱਚ ਮਾਲੀ ਆ ਕੋਈ ਵੀ ਕਿਸੇ ਤਰ੍ਹਾਂ ਦਾ ਪੱਕਾ ਨਹੀਂ ਸਾਡੇ ਪ੍ਰਧਾਨ ਜੀ ਖੜਿਆ ਹੀਰਾ ਲਾਲ ਜੀ ਏ ਮੇਰਾ ਖਿਆਲ ਆ ਜਦੋਂ ਦੀ پارک ਬਣੀ ਆ ਇਹਨਾਂ ਨੇ ਬਿਨਾ ਕਿਸੇ ਲਾਲਚ ਤੋਂ ਬਿਨਾ ਕਿਸੇ ਗਲਤੋਂ ਇਹ پارک ਦੀ ਸਪਾਈ ਵੀ ਖੁਦ ਕਰਦੇ ਪਾਣੀ ਦੇ ਵਿੱਚ ਪਹਿਲਾਂ ਜਦੋਂ ਗਰਮੀਆਂ ਸੀ ਗਿਆ ਪਾਣੀ ਵੀ ਖੋਦ ਲਾਉਂਦੇ ਰਹੇ ਆ ਅਸੀਂ ਲੋਕ ਖੋਦੇ پارک ਦਾ ਸਾਰਾ ਕੁਝ ਕਰਾਉਂਦੇ ਰਹੇ ਆ ਪਰ ਇਹਨਾਂ ਨੇ ਆ ਚਾਰ ਇਟਾ ਉਟਾ ਉਟਾਂ ਜਿਆ ਲਾ ਕੇ ਮਾਰ ਕੇ ਮਾਰੀ ਜਾਂਦੇ ਜਿਵੇਂ ਅਸੀਂ پارک ਐ ਕਰਤੀ پارک ਔਂ ਕਰਤੀ ਪਰ ਹੁਣ ਕੋਈ ਆ ਕੇ ਦੇਖੇ ਤਾਂ ਸੇ ਵੀ پارک ਦਾ ਬਣਿਆ ਕੀ ਆ ਸਰਕਾਰ ਹਰ ਗੱਲ ਤੇ ਫੇਲ ਆ ਮੈਂ ਇਹ ਕਹਿੰਨਾ ਵੀ ਇੱਕ ਵਾਰੀ ਜਿੰਨਾ ਵੀ پارک ਦੇ ਵਿੱਚ ਹੋਇਆ ਸਾਰਾ ਕਪੜਾ ਹੋਇਆ ਜੋ ਵੀ ਚੀਜ਼ਾਂ ਲੱਗੀਆਂ ਦੇਖ ਲਓ ਤੁਸੀਂ ਕੀ ਹਾਲਤਾਂ ਟੋਪੜੀ ਕਿੰਨੇ ਕੁ ਚੀਰ ਚੋਏ ਨੁਕਸਾਨ ਹੋਇਆ ਪਾਣੀ ਖੜਾ ਹੈ ਅੱਜ ਬਾਰਿਸ਼ ਕਰਕੇ ਹੋਇਆ ਕਿ ਇੱਕ ਅੱਜ ਵੀ ਜਦੋਂ ਵੀ ਬਾਰਿਸ਼ ਪੈਂਦੀ ਐ ਇਦਾਂ ਹੀ ਹੁੰਦੀ ਐ ਜਦੋਂ ਵੀ بارش ਲੋਕ ਕੀ ਸੈਰ ਕਰਨ ਆਣਗੇ ਆ ਲੋਕ ਪਾਣੀ ਚ ਤੋਰੇ ਫਿਰਦੇ ਫੇਰ ਵੀ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਲਾਈਟਾਂ ਵੀ ਨਹੀਂ ਲੱਗੀਆਂ ਕੋਈ ਨਸ਼ੇੜੀ ਵੀ ਬੰਦੇ ਹੋਣੇ ਵਿੱਚ ਆ ਗਏ ਮੈਂ ਕਹਿੰਦਾ ਜੇ ਇੱਥੇ ਛੱਡੋ ਅਸੀਂ ਕਹਿ ਨਹੀਂ ਸਕਦੇ ਕਿਸੇ ਨੂੰ ਜੇ ਕਿਸੇ ਨੂੰ ਕਹਾਂਗੇ ਅਗਲੇ ਸ਼ਾਮ ਨੂੰ ਦਾਤ ਲੈ ਕੇ ਲੜਨ ਆ ਜਾਂਦੇ ਅਸੀਂ ਡਰਦੇ ਨਹੀਂ ਕੋਈ ਵੀ ਕੁਝ ਕਹਿੰਦਾ ਹੈਗਾ ਇਸ ਕਰਕੇ ਇੱਥੇ ਪੱਕਾ ਪ੍ਰਬੰਧ ਹੋਣਾ ਚਾਹੀਦਾ ਤੇ ਆ ਜਿਹੜਾ ਹਾਲਾਤ ਅੱਜ ਦੇ ਆ ਕਿੱਦਾਂ ਲੋ ਆ ਝੂਲੇ ਦੇਖ ਲਓ ਤੁਹਾਡੇ ਸਾਹਮਣੇ ਆ ਝੂਲੇ ਨਹੀਂ ਲੱਗੇ ਹੋਏ ਇੱਥੇ ਕਿਹੜਾ ਬੱਚਾ ਚੜੂਗਾ ਇਹਨਾਂ ਦੇ ਝੁੱਲੜਾ ਗੋਡੇ-ਗੋਡੇ ਤਾਂ ਪਾਣੀ ਖੜਾ ਨਿਆਣੇ ਡੁੱਬ ਜਾਣਗੇ ਵਿੱਚ ਠੀਕ ਹੈ ਜੀ ਇਸ ਕਰਕੇ ਇਹ ਸਰਕਾਰ ਕੱਲੇ ਮਾਰ ਕੇ ਮਾਰਦੀ ਹੈ ਘਰ ਦੀ ਕੱਖ ਨਹੀਂ ਮੇਰੀ ਇਹੀ ਬੇਨਤੀ ਆ ਜਲੰਧਰ ਦੇ ਕਾਰਪੋਰੇਸ਼ਨ ਦੇ ਮੇਅਰ ਨੂੰ ਜਲੰਧਰ ਦੇ ਕਮਿਸ਼ਨਰ ਨੂੰ ਕਾਰਪੋਰੇਸ਼ਨ ਦੇ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਵੀ ਨਹੀਂ ਤਾਂ ਲੋਕ ਵੀ ਸੜਕਾਂ ਤੇ ਉੱਤਣਗੇ ਫਿਰ ਤੁਸੀਂ ਕਹਣਾ ਲੋਕ ਧਰਨੇ ਬਜਾਰੇ ਕਰਦੇ ਆ ਜਿੱਦਾਂ ਤੇ ਤੁਹਾਡੇ ਲੱਛਣਾਂ ਲੋਕਾਂ ਨੇ ਧਰਨੇ ਮਜਾਰੀ ਕਰਨੇ ਮੰਤਰੀ ਸਾਹਿਬ ਨੂੰ ਕੋਈ ਮੰਗ ਪੱਤਰ ਦਿਓਗੇ ਕਿ ਜਲੰਧਰ ਦਾ ਮੰਤਰੀ ਸਾਹਿਬ ਜਿਹੜੇ ਸਾਡੇ ਮੰਤਰੀ ਸਾਹਿਬ ਸਾਡੇ ਸਮਾਜ ਦੇ ਵਿੱਚ ਹੀ ਆ ਪਰ ਸਮਾਜ ਦਾ ਕੰਮ ਕਿਹਨੇ ਕਰਨਾ ਉਹਨਾਂ ਦਾ ਆਪਣਾ ਕੰਮ ਹੋਈ ਜਾਵੇ ਥੋੜਾ ਜਿਹਾ ਇਸ ਕਰਕੇ ਇੱਧਰ ਦਾ ਕਿ ਇੱਧਰ ਕਿਸੇ ਦਾ ਧਿਆਨ ਨਹੀਂ ਮੈਂ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਆ ਕੇ ਦੇਖ ਲਓ ਪਾਰਕ ਦਾ ਕੀ ਹਾਲਾਤ ਆ ਤੁਸੀਂ ਇਸ ਏਰੀਆ 'ਚ ਤੁਹਾਨੂੰ ਵੱਧ ਤੋਂ ਵੱਧ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ ਤੁਸੀਂ ਤੁਹਾਡੇ ਆਪਣੇ ਰਹਿਬਰ ਦੇ ਨਾਂ ਤੇ پارک ਬਣਾਈਏ ਜੇ ਆਪਾਂ ਆਪਣੇ ਰਹਿਬਰਾਂ ਦੇ ਸਮਾਰਕ ਇਦਾਂ ਦੇ ਆਪਾਂ ਨਾਂ ਸਾਂਭਾਂਗੇ ਕੀ ਹੋਊਗਾ ਫਿਰ ਮੈਂ ਤਾਂ ਸਾਰੇ ਦੱਸਿਆ ਵੀ ਚੌਂਕਾਂ ਦਾ ਵੀ ਹਾਲਾਤ ਮਾੜਾ ਜਿੰਨੇ ਵੀ ਸਾਡੇ ਰਹਿਬਰਾਂ ਦੇ ਨਾਂ ਤੇ ਚੌਕਾਂ ਬਾਕੀ ਚੌਕ ਦੇਖ ਲਓ ਸ਼ਹਿਰਾਂ ਦੇ ਫੁੱਲ ਬਾੜੀ ਸਾਰਾ ਕੁਝ ਐਨ ਫੁੱਲ ਖੜੇ ਸਾਡੇ ਚੌਂਕਾਂ ਦੇ ਵਿੱਚ ਭੰਗ ਭੁੱਜਦੀ ਏ ਇਹ ਬਿਤ ਕਰਾਇਆ ਸਾਡੇ ਜਿਹੜੇ ਮੰਤਰੀ ਆ ਇਹ ਵੀ ਉਹਨਾਂ ਦੇ ਜਿਹੜੇ ਕਰਿੰਦੇ ਆ ਠੀਕ ਨਹੀਂ ਇਹ ਜਾ ਕੇ ਉੱਥੇ ਉਹਨਾਂ ਦੀ ਉਹ ਗੱਲ ਸੁਣਦੇ ਆ ਜਾਂ ਫਿਰ ਆਪਣੇ ਘਰ ਦਾ ਕੰਮ-ਕੋਮ ਕਰ ਲੈਂਦੇ ਬਾਕੀ ਇਹਨਾਂ ਨੂੰ ਸਮਾਜ ਨਾਲ ਕੋਈ ਲੈਣਾ ਦੇਣਾ ਨਹੀਂ ਮੇਰੀ ਇਹੀ ਬੇਨਤੀ ਆ ਸਾਡੀ ਪਾਰਕ ਵੱਲ ਸਾਡੇ ਰਹਿਵਰਾਂ ਦੇ ਚੌਂਕਾਂ ਤੇ ਇਹਨਾਂ ਵੱਲ ਵੱਧ ਤੋਂ ਵੱਧ ਧਿਆਨ ਦਿੱਤਾ ਜਾਵੇ ਜੇ ਸਾਡੀ ਪਾਰਕ ਵੱਲ ਧਿਆਨ ਨਾ ਦਿੱਤਾ ਗਿਆ ਵੱਡੇ ਪੱਧਰ ਤੇ ਸੰਘਰਸ਼ ਕਰਾਂਗੇ ਮਹਿੰਦਰਪਾਲ ਜੀ ਕੀ ਕਾਰਨ ਕੀ ਅੱਜ ਤੁਸੀਂ ਇਕੱਠੇ ਇੱਥੇ ਅਸੀਂ ਇੱਥੇ ਇਕੱਠੇ ਪਾਰਕ 'ਚ ਪਾਣੀ ਦੀ ਬਹੁਤ ਜ਼ਿਆਦਾ ਖੜਾ ਹੈ ਦੀ ਪਾਣੀ ਦੀ ਨਿਕਾਸੀ ਕੋਈ ਨਹੀਂ ਹੈਗੀ ਹਾਂਜੀ ਇਹ तकरीबन ਲਗਭਗ 2-3 ਸਾਲ ਹੋ ਗਏ ਜਿਹੜਾ ਪਾਰਕ ਨੂੰ ਬਣਦੇ ਨੂੰ ਜੀ ਠੀਕ ਹੈ ਇੱਕ ਦਿਨ ਕੰਮ ਕਰਦੇ ਆ 5-15 ਦਿਨ ਕੰਮ ਆਉਂਦੇ ਲਿੰਗੇ ਇੱਕ ਮਜ਼ਦੂਰ ਭੇਜ ਕੇ ਕੰਮ ਕਿ ਸ਼ੁਰੂ ਕਰਵਾਉਂਕਾ ਆ ਭੀ ਆ ਹਜੀ ਸਾਰਾ ਕੰਮ ਟੱਪ ਪਿਆ ਆ ਹੁਣ ਲਗਭਗ 2 ਕੁ ਮਹੀਨੇ ਤੋਂ ਜ਼ਿਆਦਾ ਹੀ ਟਾਈਮ ਹੋ ਗਿਆ ਕਿ ਕਿ ਤਰ੍ਹਾਂ ਇੱਥੇ ਬੜਿਆ ਨਹੀਂ ਆਇਗਾ ਹਜੀ ਜਿੱਦ ਕਰਕੇ ਸਾਰਾ ਕੰਮ ਰੁਕਿਆ ਪਿਆ ਆ ਜੇ ਉਹਨਾਂ ਨੂੰ ਜੀ ਬਾਰ-ਬਾਰ ਫੋਨ ਕਰਕੇ ਕਹਿੰਦੇ ਆ ਕਰ ਦਵਾਗੇ ਕਰ ਦਵਾਗੇ ਲਾਰੇ ਲੱਪੇ ਲਾਈ ਜਾਂਦੇ ਹੈਗੇ ਕਿੰਨੂੰ ਫੋਨ ਕਿੰਨੂੰ ਕੀਤਾ ਤੁਸੀਂ ਠੇਕੇਦਾਰ ਨੂੰ ਜੀ ਠੇਕੇਦਾਰ ਦਾ ਨਾਮ ਪਤਾ ਹੈ ਕੋਈ ਨਾਮ ਮਨੂ ਜੀ ਰਵੀ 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 ਤੁਸੀਂ ਕਾਰਪੈਸ਼ੇਂਜ ਕੋਈ ਕੰਪਲੀਟ ਕੀਤੀ ਇਹਦੀ ਹਾਂ ਮੈਂ ਕੀਤੀ ਬਹੁਤ ਵਾਰ ਰਿਟਨ ਵਰਕ ਕੰਪਲੀਟ ਕੀਤੀ ਅਸੀਂ ਠੀਕ ਹੈ ਕਈ ਵਾਰੀ ਕੀਤੀ ਹੈਗੀ ਰਿਟਨ ਕੰਪਲੀਟ ਕੀਤੀ ਹੈਗੀ ਠੀਕ ਹੈ ਔਰ ਸਾਡੇ ਜਿਹੜੇ ਕਾਉਂਸਲਰ ਆ ਉਹਨਾਂ ਨੇ ਵੀ ਕੰਮ ਕੀਤਾ ਇਤੋਂ ਦੇ ਪਰ ਸਾਡੀ ਛਿੰਤਾਈ ਕੋਈ ਨਹੀਂ ਆਈ ਗੀ ਤੁਸੀਂ ਕਾਉਂਸਲਰ ਸਾਹਿਬ ਨੂੰ ਮੌਕਾ ਦਿਖਾਇਆ ਪਾਰਕ ਦਾ ਬਿਲਕੁਲ ਪਾਰਕ 'ਚ ਆਇਆ ਕਈ ਵਾਰੀ ਆਇਆ ਕਾਉਂਸਲਰ ਕੀ ਕਿਹਾ ਕੀ ਉਹਨਾਂ ਨੇ ਉਹਨਾਂ ਨੂੰ ਬਸੇ ਕਰਵਾ ਰਿਹਾ ਜੀ ਕੰਮ ਕੀ ਨਾਮ ਕੀ ਕਾਉਂਸਲਰ ਦਾ ਗੋਗਾ ਜੀ ਠੀਕ ਹਾਂਜੀ ਹੁਣ ਤੁਸੀਂ ਚਾਹੁੰਦੇ ਕੀ ਹੋ ਅਸੀਂ ਇਹ ਚਾਹੁੰਦੇ ਹਾਂ ਕਿ ਪਾਰਕ ਦੀ ਸਾਡੀ ਸਾਡੇ ਰਹਿਵਰਾਂ ਦੀ ਪਾਰਕਿੰਗ ਦੇ ਨਾਤੇ ਬਣੀ ਆ ਹੁਣ ਵੀ ਬੇਇੱਜ਼ਤੀ ਇਹ ਜਿਹੜੀ ਹੋ ਨਹੀਂ ਹੋਣੀ ਚਾਹੀਦੀ ਹੈਗੀ ਇਹਨੂੰ ਬਿਲਕੁਲ ਸਹੀ ਤਰੀਕੇ ਨਾਲ ਪਾਣੀ ਨਿਕਾਣ ਦਾ ਚਾਹੀਦਾ ਪਾਣੀ ਨਿਕਾਸੀ ਆ ਪਾਣੀ ਦੀ ਨਿਕਾਸੀ ਹੋਣੀ ਚਾਹੀਦੀ ਹੈਗੀ ਕੀ ਕਾਰਨ ਕਿ ਅੱਜ ਤੁਸੀਂ ਇਕੱਠੇ ਹੋਏ ਇੱਥੇ ਸਾਰੇ ਕਾਰਨ ਇਕੱਠੇ ਹੋਏ ਕਿ ਇੱਥੇ ਪਾਣੀ ਭਰਦਾ ਹੈਗਾ ਤੇ ਸਹਿਰ ਕਰਨ ਆਈ ਦੀ ਆ ਇਹਦੇ ਦੋ ਤਿੰਨ ਮਹੀਨੇ ਜਦੋਂ ਤੋਂ ਬਰਸਾਤ ਸ਼ੁਰੂ ਹੋਈ ਹੈ ਹੂੰ ਉਦੋਂ ਤੋਂ ਇਦਾਂ ਹੀ ਪ੍ਰੋਗਰਾਮ ਚੱਲਦਾ ਪਾਣੀ ਦੀ ਨਿਕਾਸੀ ਹੈ ਨਹੀਂ ਹੂੰ ਕੋਈ ਸਫਾਈ ਨਹੀਂ ਵੀ ਕਾਵੜਾ ਚੜਿਆ ਹੋਇਆ ਹੈਗਾ ਠੀਕ ਹੈ ਬੱਚਾ ਰੰਦਾ ਹੈਗਾ ਪੂਰ ਕਿਟ ਪੰਗੇ ਹੁੰਦੇ ਹੈਗੇ ਕੀ ਨਾਮ ਕੀ ਪਾਰਕ ਦਾ ਕੀ ਨਾਮ ਹੈ ਡਾ. ਅੰਬੇਦਕਰ ਪਾਰਕ ਨੂੰ ਕਹਿੰਦੇ ਬੂਟਾ ਮੰਡੀ ਕੋਈ ਆਇਆ ਨਹੀਂ ਦੇਖਣ ਨਹੀਂ ਆਇਆ ਦਾ ਕੋਈ ਕਾਉਂਸਲਰ ਜਾਂ ਕੁਝ ਜੇ ਆਈ ਹੋਊਗੀ ਤਾਂ ਮਗਰੋਂ ਭਾਵੇਂ ਆਉਂਦੇ ਹੋਣਗੇ ਪਰ ਕੋਈ ਐਕਸ਼ਨ ਤਾਂ ਹੋਇਆ ਨਹੀਂ ਜੀ ਬਰੋਡਾ ਕਿੰਨੇ ਕੁ ਚੇਰ ਹੋ ਗਿਆ ਕਾਫੀ ਥੇਰ ਹੋ ਗਈ ਹੈ ਜਦੋਂ ਨਹੀਂ ਬਰਸਾਤਾ ਸ਼ੁਰੂ ਨਹੀਂ ਤੁਸੀਂ ਕਿਸੇ ਨੂੰ ਕਾਰਪਸ਼ਨ ਦੇ ਅਧਿਕਾਰੀ ਨੂੰ ਕੰਪਲੀਟ ਦਿੱਤੀ ਜਾਂ ਕਿਸੇ ਕਾਉਂਸਲਰ ਨੂੰ ਤੁਸੀਂ ਤਾਂ ਕੋਈ ਨਹੀਂ ਕੋਈ ਮੀਡੀਆ ਆਲੇ ਤੁਸੀਂ ਹੋਰ ਪਹਿਲੀ ਵਾਰ ਆਏ ਤੁਸੀਂ ਬੜੀਆਂ ਬਹੁਤ ਵਾਰੀ ਤੇ ਹੁਣ ਤੁਸੀਂ ਚਾਹੁੰ ਸਾਂਝੀ ਹੈ ਵੀ ਇਹਦੇ ਵਿੱਚ ਪਾਈਪ ਪਾ ਕੇ ਤੇ ਪਾਣੀ ਦੀ ਨਿਕਾਸੀ ਕਰਦੇ ਨਾਲ ਜੀ ਕੀਤੀ ਹੈ ਵੀ ਇਹ ਤਾਂ ਪਾਣੀ ਦੀ ਨਿਕਾਸੀ ਹੋ ਜਾਏ ਲੋਕਾਂ ਨੂੰ ਸੁਵਿਧਾ ਹੋਵੇ ਹੂੰ ਤੁਹਾਨੂੰ ਨਹੀਂ ਲੱਗਦਾ ਵੀ ਇੱਥੇ پارک ਬਣਾਈ ਹੁੰਦੀ ਕਾਰਪੇਸ਼ਨ ਵਾਲੋ ਬੱਚਿਆਂ ਦੇ ਖੇਡਣ ਵਾਸਤੇ ਬੱਚੇ ਇਸ ਤਰ੍ਹਾਂ ਕਿੱਦਾਂ ਆਣਗੇ ਜੋ ਹਾਲਾਤ ਹੋਏ ਪਏ ਨਹੀਂ ਆਉਦੇ ਬੱਚੇ ਠੀਕ